ਅਸ਼ਮੀਤ ਜੀ, ਅੱਜ ਤੁਸੀਂ ਸਟੂਡੈਂਟ ਕੌਂਸਲ ਦੀ ਵਾਈਸ ਪ੍ਰੈਜ਼ੀਡੈਂਟ ਦੀ, ਜਿਹੜੀ ਪੰਜਾਬ ਯੂਨੀਵਰਸਿਟੀ ਸਟੂਡੈਂਟ ਕੌਂਸਲ ਦੀ ਚੋਣ ਵਾਈਸ ਪ੍ਰੈਜ਼ੀਡੈਂਟ ਵਜੋਂ ਜਿੱਤਣ ਤੋਂ ਬਾਅਦ ਆਪਣੇ ਨਗਰ ਤਖਤੂਪੁਰਾ ਸਾਹਿਬ ਦੇ ਵਿੱਚ ਪਹੁੰਚੇ ਆ ਔਰ ਜਿਸ ਸ਼ਾਨੋ ਸ਼ੌਕਤ ਦੇ ਨਾਲ ਤੁਹਾਡਾ ਸਵਾਗਤ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਦੋ ਸ਼ਬਦ ਇਸ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਕੌਂਸਲ ਦੀ ਚੋਣ ਲੜੀ ਸੀਗੀ ਜੀ, ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਮੀਤ ਪ੍ਰਧਾਨ ਦੇ ਅਹੁਦੇ ਤੇ ਤੇ ਉੱਥੇ ਫਤਿਹ ਹਾਸਲ ਕਰਕੇ ਅੱਜ ਪਹਿਲੀ ਵਾਰ ਆਪਦੇ ਪਿੰਡ ਵਾਪਸ ਪਰਤਿਆਂਗਾ। ਤੇ ਪਿੰਡ ਆਉਣ ਤੇ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਬੜਾ ਹੀ ਮਾਣ ਸਨਮਾਨ ਦੇ ਕੇ ਨਵਾਜਿਆ ਗਿਆ ਗਾ। ਇੱਥੇ ਬੜਾ ਹੀ ਪਿਆਰ ਬਖਸ਼ਿਆ, ਬੜਾ ਸਨਮਾਨ ਬਖਸ਼ਿਆ ਕਿ ਵੀ ਇਸ ਪਿੰਡ ਦੇ ਵਿੱਚੋਂ ਨਿਕਲ ਕੇ ਮੈਂ ਚੰਡੀਗੜ੍ਹ ਜਾ ਕੇ ਪਹਿਲਾਂ ਪੜ੍ਹਾਈ ਕੀਤੀ ਆ ਤੇ ਪੜ੍ਹਾਈ ਦੇ ਨਾਲ ਨਾਲ ਉੱਥੇ ਮੈਂ ਐਕਟਿਵਿਜ਼ਮ ਸ਼ੁਰੂ ਕੀਤਾ ਤੇ ਸਟੂਡੈਂਟ ਸਿਆਸਤ ਸ਼ੁਰੂ ਕੀਤੀ, ਸਟੂਡੈਂਟ ਪੋਲਿਟਿਕਸ ਸ਼ੁਰੂ ਕੀਤੀ ਆ। ਉਹਦੇ ਵਿੱਚ ਫਤਿਹ ਮਿਲੀ ਆ ਤਾਂ ਬਹੁਤ ਬਹੁਤ ਮੈਂ ਧੰਨਵਾਦੀ ਹਾਂ ਸਾਰੇ ਨਗਰ ਦਾ ਜੀ।
ਪਿਛਲੇ ਸਾਲਾਂ ਦੇ ਵਿੱਚ ਅਸੀਂ ਦੇਖਦੇ ਆਏ ਹਾਂ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਟੂਡੈਂਟ ਕੌਂਸਲ ਦੇ ਵਿੱਚ ਜਿਹੜੇ ਮੁੱਖ ਮੁੱਦੇ ਹੁੰਦੇ ਆ, ਉਹਨਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਸਿੱਖ ਮੁੱਦੇ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ, ਚੰਡੀਗੜ੍ਹ ਦੀ ਗੱਲ, ਉਹ ਅਹ, ਜਿਹੜੀ ਬਹੁਤ ਘੱਟ ਕੀਤੀ ਜਾਂਦੀ ਸੀ। ਪਰੰਤੂ ਇਸ ਵਾਰ ਜਿਸ ਢੰਗ ਦੇ ਨਾਲ ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਸੱਥ ਵੱਲੋਂ, ਅਹ, ਜਿਹੜੀ ਕਿ ਤੁਸੀਂ ਦੱਸਿਆ ਕਿ ਦੋ ਹਜ਼ਾਰ ਅਠਾਰਾਂ ਤੋਂ ਅਹ, ਜਿਹੜੀ ਐਕਟਿਵ ਹੈ, ਤੇ ਸਟੂਡੈਂਟਸ ਦਾ ਜਿਹੜਾ ਅਹ, ਕਿਹੋ ਜਿਹਾ ਰਿਸਪੌਂਸ ਰਿਹਾ ਤੇ ਇਸ ਇਲੈਕਸ਼ਨ ਦੇ ਵਿੱਚ ਇਹਨਾਂ ਮੁੱਦਿਆਂ ਨੂੰ ਕਿਹੋ ਜਿਹਾ ਹੁੰਗਾਰਾ ਮ- ਮਿਲਿਆ ਹੈ?
ਦੇਖੋ ਜੀ, ਵਿਦਿਆਰਥੀ ਜਥੇਬੰਦੀ ਸੱਥ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਹੋਈ ਆ ਤੇ ਇੱਕ ਮੁੱਖ ਟੀਚਾ ਲੈ ਕੇ ਚੱਲੀ ਆ ਕਿ ਵੀ ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ, ਕਾਲਜ ਆ, ਉਹਨਾਂ ਵਿੱਚ ਪੰਥ ਪੰਜਾਬ ਦੀ ਗੱਲ ਕਰਨੀ ਆ ਤੇ ਵਿਦਿਆਰਥੀ ਹੱਕਾਂ ਦੀ ਗੱਲ ਕਰਨੀ ਆ। ਤੇ ਪਿਛਲੇ ਸੱਤ ਸਾਲਾਂ ਤੋਂ ਅਸੀਂ ਪੰਜਾਬ university Chandigarh, Guru Nanak Dev university Amritsar, Punjabi university Patiala, Punjab agricultural university Ludhiana, Guru Angad Dev veterinary university Ludhiana ਤੇ ਹੋਰ ਜਿੰਨੇ ਵੀ ਆ, ਚਾਹੇ ਡੀਏਵੀ ਕਾਲਜ ਹੋਵੇ ਚੰਡੀਗੜ੍ਹ ਦਾ, ਹੋਰ ਕਈਆਂ ਕਾਲਜਾਂ ਦੇ ਯੂਨੀਵਰਸਿਟੀਆਂ ਵਿੱਚ ਅਸੀਂ ਪੰਥ ਪੰਜਾਬ ਦੀ ਗੱਲ ਕਰਦੇ ਆ ਰਹੇ ਹਾਂ ਤੇ ਵਿਦਿਆਰਥੀ ਹੱਕਾਂ ਦੀ ਗੱਲ ਕਰ ਰਹੇ ਹਾਂ ਜੀ। ਤੇ ਪਿਛ- ਪਿਛਲੇ ਛੇ ਸੱਤ ਸਾਲਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਪੰਥ ਪੰਜਾਬ ਦੀ ਗੱਲ ਕਰਨ ਵਾਲੀ ਕੋਈ ਧਿਰ ਨਹੀਂ ਸੀਗੀ ਵੀ ਪੰਜਾਬ ਦੇ ਖਿੱਤੇ ਦੇ ਉੱਤੇ ਬਣੀ ਯੂਨੀਵਰਸਿਟੀ ਆ, ਪੰਜਾਬ ਦੇ ਪੁਆਧ ਦੇ ਪਿੰਡ ਅਠਾਈ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਆ ਤੇ ਉੱਥੇ ਪੰਜਾਬ ਦੀ ਗੱਲ ਨਾ ਹੋਣੀ ਜਾਂ ਪੰਥ ਦੀ ਗੱਲ ਨਾ ਹੋਣੀ, ਮਤਲਬ ਸਾਡੇ ਇੱਕ ਦਿਲ ਨੂੰ ਬੜਾ ਦੁੱਖ ਲੱਗਦਾ ਸੀਗਾ। ਉੱਥੇ ਕਾਮਰੇਡ ਖੱਬੇ ਪ- ਖੱਬੇ ਪੱਖੀ ਧਿਰਾਂ ਸੀਗੀਆਂ, ਉਹ ਕਾਬਜ਼ ਸੀਗੀਆਂ, ਜਾਂ ਸੱਜੇ ਪੱਖੀ ਜਿਹੜੀ ਬੀਜੇਪੀ ਆਰਐਸਐਸ ਆ, ਉਹ ਸਾਰਾ ਢਾਂਚਾ ਉਹਨਾਂ ਦਾ ਸੀਗਾ, ਜਾਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਕਾਂਗਰਸ ਹੋ ਗਏ ਜਾਂ ਅਕਾਲੀ ਦਲ, ਇਹਨਾਂ ਦੇ ਵਿਦਿਆਰਥੀ ਵਿੰਗ ਆ, ਇਹ ਉੱਥੇ ਕਾਬਜ਼ ਸੀਗੇ। ਪਰ ਕੋਈ ਇਹਨਾਂ ਚੋਂ ਕੋਈ ਵੀ ਜਿਹੜੀ ਉੱਥੇ ਪੰਥ ਪੰਜਾਬ ਦੀ ਗੱਲ ਆ ਜਾਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਆ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ ਆ, ਪੰਜਾਬ ਦੀ ਜ਼ਮੀਨ ਦੀ ਗੱਲ ਆ, ਜਾਂ ਜਿਹੜਾ ਇੱਥੇ ਪ੍ਰਵਾਸੀ ਇੱਥੇ ਆ ਕੇ ਵਸ ਰਿਹਾ ਉਹਦੀ ਗੱਲ ਆ, ਜਾਂ ਸਾਡੀ ਨੌਜਵਾਨੀ ਆ ਜਿਹੜੀ ਉਹ ਆਪਦਾ ਪੰਜਾਬ ਛੱਡ ਕੇ ਜਾ ਰਹੀ ਆ ਉਹਦੀ ਗੱਲ ਵੀ ਕਦੇ ਨਹੀਂ ਸੀ ਹੁੰਦੀ। ਤਾਂ ਮਤਲਬ ਸਾਨੂੰ ਇਹ ਚੀਜ਼ ਮਹਿਸੂਸ ਹੋਈ। ਸੋ ਸਾਡੇ ਜਿਹੜੇ ਸੀਨੀਅਰ ਸੀਗੇ, ਚਾਹੇ ਬਾਈ ਸੁਖਵਿੰਦਰ ਸਿੰਘ ਹੋਣ, ਸੁਖਵਿੰਦਰ ਸਿੰਘ ਹੋਣ ਜਾਂ ਜੁਝਾਰ ਸਿੰਘ ਹੋਣ, ਵੀ ਉਹਨਾਂ ਨੇ ਉੱਥੇ ਜਿੰਮਾ ਉਠਾਇਆ ਕਿ ਵੀ ਅਸੀਂ ਯੂਨੀਵਰਸਿਟੀਆਂ ਦੇ, ਪੰਜਾਬ ਦੇ ਯੂਨੀਵਰਸਿਟੀਆਂ ਵਿੱਚ ਪੰਥ ਪੰਜਾਬ ਦੀ ਗੱਲ ਕਰਨੀ ਆ, ਕਿਉਂਕਿ ਜਿਹੜਾ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਯੂਥ ਆ, ਉਹ ਮਤਲਬ ਇੱਕ ਨਰਸਰੀ ਆ ਯੂਨੀਵਰਸਿਟੀ ਆ ਜਿਹੜੀ ਇੱਕ ਸਿਆਸਤ ਦੀ। ਇੱਕ ਯੂਥ ਨੇ ਪੜ੍ਹਨ ਆਉਣਾਗਾ, ਇੱਕ ਨਰਸਰੀ ਉੱਥੇ ਸਿੱਖ ਕੇ ਪੋਲਿਟਿਕਸ ਤੇ ਬਾਹਰ ਜਾਣਾਗਾ, ਤੇ ਜੇ ਵੀ ਪੰਜਾਬ ਦੀ ਸਿਆਸਤ ਨੂੰ ਸਹੀ ਤਰ੍ਹਾਂ ਚਲਾ ਸਕਦਾਗਾ, ਉਹ ਯੂਨੀਵਰਸਿਟੀਆਂ 'ਚੋਂ ਪੜ੍ਹਿਆ ਹੋਇਆ ਯੂਥ ਆ ਜਿਹੜਾ ਪੜ੍ਹ ਲਿਖ ਕੇ ਸਿਆਸਤ ਕਰਦਾਗਾ। ਅੱਜ ਜੇ ਪੰਜਾਬ ਦੀ ਸਿਆਸਤ ਦਾ ਭੱਠਾ ਵੀ ਪਿਆ ਹੈਗਾ ਹਨਾ, ਵੀ ਕੋਈ ਵੀ ਆ ਸਾਡੇ ਕੋਲੇ ਕੋਈ ਭਰੋਸੇਯੋਗ ਧਿਰ ਨਹੀਂ ਹੈਗੀ, ਉਹਦਾ ਕਾਰਨ ਇਹ ਹੈ ਕਿ ਸਾਡੇ ਕੋਲੇ ਕੋਈ ਪੰਥ ਪੰਜਾਬ ਦੀ ਗੱਲ ਕਰਨ ਵਾਲੇ ਜਾਂ ਪੜ੍ਹੇ ਲਿਖੇ ਆਗੂ ਨਹੀਂ ਹੈਗੇ। ਤਾਂ ਸਾਡਾ ਅਸੀਂ ਜਿੰਮਾ ਚੱਕਿਆ ਕਿ ਅਸੀਂ ਯੂਨੀਵਰਸਿਟੀ ਵਿੱਚੋਂ ਚੰਗੀ ਲੀਡਰਸ਼ਿਪ ਕੱਢ ਕੇ ਅਸੀਂ ਪੰਜਾਬ ਦੇ ਵਿੱਚ ਦਈਏ, ਤਾਂ ਕਿ ਜਿਹੜਾ ਇੱਕ ਯੂਨੀਵਰਸਿਟੀ ਵਿੱਚ ਵੀ ਇੱਕ ਖਲਾਅ ਪੈਦਾ ਹੋਇਆ ਉਹ ਭਰ ਸਕੀਏ, ਤੇ ਜਿਹੜਾ ਪੰਜਾਬ ਦੇ ਵਿੱਚ ਵੀ ਇੱਕ ਲੀਡਰਸ਼ਿਪ ਦਾ ਖਲਾਅ ਪੈਦਾ ਹੋਇਆਗਾ, ਕੋਈ ਭਰੋਸੇਯੋਗ ਧਿਰ ਨਹੀਂ ਹੈਗੀ, ਅਸੀਂ ਉਹ ਵੀ ਭਰ ਸਕੀਏ।
ਜੀ, ਪੰਜਾਬ ਯੂਨੀਵਰਸਿਟੀ ਦੀ ਪੋਲਿਟਿਕਸ ਦੀ ਗੱਲ ਕੀਤੀ ਜਾਵੇ, ਸਟੂਡੈਂਟ ਪੋਲਿਟਿਕਸ ਦੀ, ਜਿੱਥੇ ਸਟੂਡੈਂਟ ਪੋਲਿਟਿਕਸ ਤੋਂ ਪੰਜਾਬ ਦੇ ਵਿੱਚ ਬਹੁਤ ਜਿਹੜੇ ਪੋਲੀਟੀਕਲ ਚਿਹਰੇ, ਨੌਜਵਾਨ ਆਗੂ ਵੀ ਸ- ਆਏ ਹੈ, ਭਾਵੇਂ ਉਹਨਾਂ ਦੇ ਵਿੱਚੋਂ ਵਰਿੰਦਰ ਢਿੱਲੋਂ, ਅ, ਦਲਵੀਰ ਸਿੰਘ ਗੋਲਡੀ ਵਰਗੇ ਨੌਜਵਾਨ ਹੈ, ਉੱਥੇ ਦੂਜੇ ਪਾਸੇ ਇੱਕ ਪੱਖ ਇਹ ਇਹ ਵੀ ਹੈ ਕਿ ਅ, ਜਿਹੜਾ ਕੁਝ ਗੈਂਗਸਟਰ ਵੀ ਜਿਹੜੇ ਇੱਥੋਂ ਹੀ ਨਿਕਲੇ ਹੈ। ਕੀ ਕਾਰਨ ਹੈ ਕਿ ਯੂਨੀਵਰਸਿਟੀ ਦੇ ਵਿੱਚੋਂ ਨਿਕਲਦੇ ਇਹ ਦੋ ਰਾਹ ਜਿਹੜੇ ਵੱਖੋ ਵੱਖਰੇ, ਕੀ ਕਾਰਨ ਹੈ? ਉਹ ਯੂਨੀ- ਅ, ਜਿਹੜੇ ਸਟੂਡੈਂਟਸ ਪੋਲਿਟਿਕਸ ਦਾ ਹੀ ਇੱਕ ਅ, ਜਿਹੜਾ ਕਾਲਾ ਚਿਹਰਾ ਹੈ?
ਇਹਦੇ ਵਿੱਚ ਜੀ ਦੇਖੋ, ਮੈਂ ਦੋ ਗੱਲਾਂ ਕਹੂੰਗਾ। ਇਹਦੇ ਵਿੱਚ ਦੋ ਚੀਜ਼ਾਂ ਮੈਟਰ ਕਰਦੀਆਂ ਨੇ, ਤੁਹਾਡਾ ਟੀਚਾ ਤੇ ਤੁਹਾਡੀ ਧਿਰ। ਵੀ ਪਹਿਲੀ ਗੱਲ ਤੇ ਇਹ ਆ, ਜੇ ਤੁਸੀਂ ਪੰਜਾਬ ਯੂਨੀਵਰਸਿਟੀ ਵਿੱਚ ਸਿ- ਸਿਆਸਤ ਕਰ ਰਹੇ ਹੋ, ਤੁਹਾਡਾ ਟੀਚਾ ਕੀ ਆ? ਜੇ ਤਾਂ ਤੁਹਾਡਾ ਟੀਚਾ ਗਾ ਪੰਥ ਪੰਜਾਬ ਦੀ ਸੇਵਾ ਕਰਨੀ ਆ ਜਾਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਨੀ ਆ, ਫਿਰ ਤੁਸੀਂ ਮੈਨੂੰ ਲੱਗਦਾ ਉਸ ਰਸਤੇ ਨਹੀਂ ਪੈਂਦੇ, ਹਨਾ। ਜਾਂ ਜੇ ਆਪਾਂ ਕਹੀਏ ਤੁਹਾਡੀ ਧਿਰ ਆ ਜਿਹੜੀ ਧਿਰ ਇਹੋ ਜਿਹੀ ਆ ਵੀ ਜਿਹੜੀ ਇਸ ਚੀਜ਼ ਨੂੰ ਪ੍ਰਮੋਟ ਕਰਦੀ ਆ ਨਾ, ਉਸ ਧਿਰ ਦਾ ਹਿੱਸਾ ਹੋ, ਤਾਂ ਹੀ ਚੀਜ਼ਾਂ ਨੂੰ ਫਿਰ ਸੱਦਾ ਦਿੰਦੇ ਆ। ਜੇ ਤੁਹਾਡੀ ਧਿਰ ਆ ਜਿਹੜੀ ਉਹ ਪੰਥ ਪੰਜਾਬ ਦੀ ਸੇਵਾ ਕਰਨ ਵਾਲੀ ਗੱਲ ਕਰਦੀ ਆ ਜਾਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਦੀ ਆ, ਮੈਨੂੰ ਨਹੀਂ ਲੱਗਦਾ ਫਿਰ ਇੱਧਰ ਕੋਈ ਜਿਹੜਾ ਸਟੂਡੈਂਟ ਆ ਉਹ ਇੱਧਰ ਮੁੜ ਸਕਦਾ।
ਹਾਂਜੀ ਅਸ਼ਮੀਤ, ਤੁਸੀਂ ਅ, ਪੰਥਕ ਦੀ ਗੱਲ ਕੀਤੀ ਆ। ਬਹੁਤ ਸਾਰੇ ਨੌਜਵਾਨ ਆ ਜਿਹੜੇ ਇੱਥੇ ਤੁਸੀਂ ਦੇਖਿਆ ਕਿ ਮੋਨੇ ਹੋਣਗੇ। ਤੁਸੀਂ ਵੀ ਕਿਹਾ ਕਿ ਸਾਲ ਕੁ ਪਹਿਲਾਂ ਹੀ ਜਿਹੜੇ ਆ ਦਾੜ੍ਹੀ ਰੱਖੀ ਆ। ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਸਿੱਖੀ ਤੋਂ ਦੂਰ ਹੋ ਰਹੇ?
ਦੇਖੋ ਜੀ, ਮੈਨੂੰ ਲੱਗਦਾਗਾ ਵੀ ਜਿਹੜਾ ਵੀ ਸਿੱਖੀ ਸਿੱਖ ਨੌਜਵਾਨਾਂ ਨੇ ਜਿਹੜੇ ਦਾੜ੍ਹੀ ਕੇਸ ਕਤਲ ਸ਼ਰਾਉਣੇ ਕਰਾਉਣੇ ਸ਼ੁਰੂ ਕੀਤੇ ਆ, ਇਹ ਉੱਨੀ ਸੌ ਪਚਾਨਵੇਂ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਇੱਕ ਦੌਰ ਸ਼ੁਰੂ ਹੋਇਆਗਾ। ਮੈਂ ਅੱਜ ਵੀ ਦੇਖਦਾ ਵੀ ਜਿਹੜੇ ਦੋ ਹਜ਼ਾਰ ਤੋਂ ਸਮੇਂ ਦੀਆਂ ਜਿਹੜੀਆਂ ਫੋਟੋਆਂ ਨੇ, ਚਾਹੇ ਵਿਆਹਾਂ ਦੀਆਂ ਫੋਟੋਆਂ ਹੋਣ ਨਾ, ਵੀ ਕੋਈ ਵੀ ਪ੍ਰੋਗਰਾਮਾਂ ਦੀਆਂ ਫੋਟੋਆਂ ਨੇ, ਉਹਦੇ ਵਿੱਚ ਸਾਡੇ ਨੌਜਵਾਨਾਂ ਦੇ ਦਾੜ੍ਹੀ ਕੇਸ ਸਾਰਿਆਂ ਦੇ ਕੱਟੇ ਹੋਏ ਆ।
ਜੀ।
ਪਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਿਵੇਂ ਬਹਿਬਲ ਕਲਾਂ ਗੋਲੀਕਾਂਡ ਹੋਇਆ ਜਾਂ ਬਰਗਾੜੀ ਜਿਹੜੀ ਬੇਅਦਬੀ ਹੋਈ ਆ, ਜਾਂ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਕਿਸਾਨ ਅੰਦੋਲਨ ਹੋ ਗਿਆ, ਜਾਂ ਬਾਈ ਦੀਪ ਸਿੱਧੂ ਨੇ ਜਿਵੇਂ ਨੌਜਵਾਨਾਂ ਨੂੰ ਪ੍ਰੇਰਿਆ ਨਾ, ਇੱਕ ਉਹ ਮੋੜਾ ਪਿਆਗਾ ਸਿੱਖੀ ਵੱਲ ਵੀ ਪਚਾਨਵੇਂ ਦੋ ਹਜ਼ਾਰ ਤੋਂ ਬਾਅਦ ਜਿਹੜਾ ਵੀ ਨੌਜਵਾਨਾਂ ਨੇ ਕੇਸ ਕਤਲ ਕਰਾਉਣੇ ਸ਼ੁਰੂ ਕੀਤੇ ਆ, ਉਹ ਇੱਕ ਡਰ ਸੀਗਾ ਉਸ ਸਮੇਂ ਦੀ ਜਿਹੜੀ ਜਨਰੇਸ਼ਨ ਸੀਗੀ, ਉਸ ਸਮੇਂ ਦੇ ਜਿਹੜੇ ਮਾਪੇ ਸੀਗੇ ਵੀ ਜੇ ਸਾਡੇ ਜਵਾਕਾਂ ਦੇ ਦਾੜ੍ਹੀ ਕੇਸ ਰੱਖੇ ਹੋਣਗੇ ਨਾ, ਵੀ ਸਟੇਟ ਉਹਨਾਂ ਨੂੰ ਖਤਮ ਕਰ ਦੂਗੀ, ਕਿਉਂਕਿ ਦਸ ਸਾਲ ਉਹਨਾਂ ਨੇ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਆ। ਤਾਂ ਵੀ ਬੜੀ ਖੁਸ਼ੀ ਦੀ ਗੱਲ ਆ, ਚੰਗੀ ਦੀ ਗੱਲ ਆ, ਚੰਗੀ ਗੱਲ ਆ ਕਿ ਪਿਛਲੇ ਦਸ ਸਾਲਾਂ ਤੋਂ ਪੰਜਾਬ ਦੇ ਵਿੱਚ ਮੋੜਾ ਪਿਆ, ਯੂਥ ਦਾ ਮੋੜਾ ਪਿਆ ਗਾ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਪੱਚੀ ਤੱਕ ਬੜੇ ਨੌਜਵਾਨ ਸਿੱਖੀ ਵੱਲ ਮੁੜ ਆਏ ਆ। ਸਾਡੇ ਪਿੰਡ ਦੇ ਵਿੱਚ ਬੜੇ ਨੌਜਵਾਨ ਮੈਂ ਦੇਖਦਾ ਜਿਹੜੇ ਕਿ ਮਤਲਬ ਮੇਰੇ ਤੋਂ ਪੰਦਰਾਂ ਪੰਦਰਾਂ ਸਾਲ ਵੱਡੇ ਹੋਣਗੇ, ਪਰ ਇੱਕ ਸਮੇਂ ਦੇ ਵਿੱਚ ਜਦੋਂ ਅਠਾਰਾਂ ਉੱਨੀ ਵੀਹ ਸਾਲ ਦੇ ਸੀ, ਉਹਨਾਂ ਨੇ ਦਾੜ੍ਹੀ ਕੇਸ ਕਟਾਏ ਹੋਏ ਸੀ। ਅੱਜ ਉਹ ਦੁ- ਦੁਬਾਰਾ ਸਿੱਖੀ ਵੱਲ ਆਏ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਸੀਂ ਉਮੀਦ ਕਰ ਸਕਦੇ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਅਸ਼ਮੀਤ ਸਿੰਘ ਜਿਹੜੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਨਜ਼ਰ ਆਉਣਗੇ?
ਦੇਖੋ ਜੀ, ਵਿਦਿਆਰਥੀ ਜਥੇਬੰਦੀ ਸੱਥ ਹੈ ਜਿਹੜੀ, ਇਹਦਾ ਮੇਨ ਟੀਚਾ ਇਹ ਹੈ ਕਿ ਵੀ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਕੰਮ ਕਰਕੇ ਇੱਕ ਚੰਗੀ ਲੀਡਰਸ਼ਿਪ ਕੱਢ ਕੇ ਪੰਜਾਬ ਦੇ ਵਿੱਚ ਭੇਜਣੀ। ਸੋ ਅਸੀਂ ਪੰਜਾਬ ਦੇ ਵਿੱਚ ਸਿਆਸਤ ਕਰਨੀ ਹੈ ਜੀ। ਉਹ ਕਿਸ ਤਰ੍ਹਾਂ ਦੀ ਸਿਆਸਤ ਕਰਨੀ ਹੈ, ਉਹ ਇੱਕ ਅਗਲਾ ਵਿਸ਼ਾ ਹੈਗਾ। ਉਹ ਸਾਡੀ ਜਿਹੜੀ ਜਥੇਬੰਦੀ ਆ, ਸੀਨੀਅਰ ਲੀਡਰਸ਼ਿਪ ਆ, ਉਹ ਉਹ ਡਿਸਾਈਡ ਕਰੂ ਵੀ ਅਸੀਂ ਕੀ ਇਲੈਕਟੋਰਲ ਪੋਲਿਟਿਕਸ ਦਾ ਹਿੱਸਾ ਬਣਨਾ ਜਾਂ ਅਸੀਂ ਪ੍ਰੈਸ਼ਰ ਪੋਲਿਟਿਕਸ ਦਾ ਹਿੱਸਾ ਬਣਨਾ ਹੈਗਾ। ਇੱਕ ਅਗਲਾ ਵਿਸ਼ਾ ਹੈਗਾ, ਪਰ ਅਸੀਂ ਪੋਲਿਟਿਕਸ ਜ਼ਰੂਰ ਕਰਨੀ ਹੈ ਪੰਜਾਬ 'ਚ।
ਜੀ, ਤੇ ਜਿੱਤ ਪ੍ਰਾਪਤ ਕਰਕੇ ਅੱਜ ਤਿੰਨ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਤਖਤੂਪੁਰਾ ਪਹੁੰਚੇ ਹੋ। ਸਾਬਕਾ ਸਰਪੰਚ ਸਰਪੰਚ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ ਬਹੁਤ ਪੁਖਤੇ ਪ੍ਰਬੰਧ ਕੀਤੇ ਗਏ ਤੁਹਾਡੇ ਸਵਾਗਤ ਲਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬੜਾ ਧੰਨਵਾਦੀ ਹਾਂ ਜੀ ਸਮੂਹ ਨਗਰ ਨਿਵਾਸੀਆਂ ਦਾ ਤੇ ਅਹ, ਜੋ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ ਨੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਸਰਪੰਚ ਸਾਹਿਬ ਸ਼ੁਰੂ ਤੋਂ ਹੀ ਅ, ਨਗਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਨਗਰ ਦੇ ਵਿੱਚ ਵਿਕਾਸ ਕਾਰਜਾਂ ਦੇ ਵਿੱਚ ਆਪਦਾ ਯੋਗਦਾਨ ਪਾ ਰਹੇ ਆ ਤੇ ਜਦੋਂ ਦੇ ਇਹ ਪੰਜਾਬ ਅ, ਮਤਲਬ ਸੇਵਾ ਕਰਦੇ ਆ ਰਹੇ ਆ ਤੇ ਸਾਡੇ ਪਰਿਵਾਰ ਨਾਲ ਵੀ ਇਹ ਪੁਰਾਣਾ ਇਹਨਾਂ ਦਾ ਰਿਸ਼ਤਾ, ਗੂੜਾ ਰਿਸ਼ਤਾ ਹੈਗਾ। ਸੋ ਸਾਡੇ ਜਿੰਨੀਆਂ ਵੀ ਉਤਾਰ ਚੜ੍ਹਾਵ ਪਰਿਵਾਰ ਦੇ ਵਿੱਚ ਵੀ ਕਈਆਂ ਦੇ ਵਿੱਚ ਆਉਂਦੇ ਆ ਜਾਂ ਕਿਸੇ ਵੀ ਨਗਰ ਦੇ ਕਿਸੇ ਵੀ ਪਰਿਵਾਰ ਦੇ ਵਿੱਚ ਵੀ ਉਤਾਰ ਚੜ੍ਹਾਵ ਆਉਂਦੇ ਆ, ਤਾਂ ਸਰਪੰਚ ਸਾਹਿਬ ਉਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਖੜੇ ਆ ਜੀ।
ਜੀ, ਧੰਨਵਾਦ।
ਦੇਖੋ, ਨਗਰ ਦੇ ਨੌਜਵਾਨਾਂ ਦੇ ਵਿੱਚ ਤੇ ਨਗਰ ਨਿਵਾਸੀਆਂ ਦੇ ਵਿੱਚ ਅਸ਼ਮੀਤ ਦੀ ਜਿੱਤ ਦਾ ਬਹੁਤ ਵੱਡਾ ਉਤਸ਼ਾਹ ਸੀਗਾ। ਸਾਡੇ ਪਿੰਡ ਚੋਂ ਇਹ ਕਹਿ ਲਓ ਵੀ ਪਹਿਲੀ ਵਾਰੀ ਇਹ ਨੌਜਵਾਨ ਕੋਈ ਇਸ ਮੁਕਾਮ ਤੇ ਪਹੁੰਚਿਆ ਜਿਹਨੇ ਨਾਂ ਦੇ ਨਾਲ ਤਖਤੂਪੁਰਾ ਲੱਗਦਾ ਹੋਵੇ ਤੇ ਸਾਰੇ ਹਿੰਦੁਸਤਾਨ ਦੇ ਵਿੱਚ, ਵਿਦੇਸ਼ ਦੇ ਵਿੱਚ ਵੀ ਜਿੱਥੇ ਕੋਈ ਪੰਜਾਬੀ ਵਸਦਾ, ਉਹਦੇ ਮਨ ਨੂੰ ਇਹਨਾਂ ਦੀ ਜਿੱਤ ਨੇ ਟੁੰਬਿਆ ਹੋਵੇ।
ਕਿਵੇਂ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਅ, ਅ, ਪਿੰਡ ਦਾ ਜਿਸ ਢੰਗ ਦੇ ਨਾਲ ਅਸ਼ਮੀਤ ਸਿੰਘ ਨੇ ਨਾਮ ਰੋਸ਼ਨ ਕੀਤਾ ਹੈ, ਤੁਹਾਨੂੰ ਲੱਗਦਾ ਕਿ ਜਿਹੜਾ ਅੱਗੇ ਵੀ ਬੁਲੰਦੀਆਂ ਨੂੰ ਛੂਹਣਗੇ?
ਮੈਂ ਤਾਂ ਅਕਾਲ ਪੁਰਖ ਅੱਗੇ ਅਸ਼ਮੀਤ ਦੀ ਤੇ ਉਹਦੀ ਸਾਰੀ ਟੀਮ ਦੀ ਬੁਲੰਦੀਆਂ ਨੂੰ ਛੂਹਣ ਵਾਸਤੇ ਅਰਦਾਸ ਕਰਦਾ ਕਿ ਉਹ ਹੋਰ ਵੀ ਤਰੱਕੀਆਂ ਕਰਕੇ ਪਿੰਡ ਦਾ, ਮੋਗੇ ਜ਼ਿਲ੍ਹੇ ਦਾ, ਸਾਰੇ ਪੰਜਾਬ ਦਾ ਹੀ, ਜਿੱਥੇ ਵੀ ਕੋਈ ਸਿੱਖ ਕਹਿ ਲਓ ਜਾਂ ਪੰਜਾਬੀ ਵਸਦਾ, ਉਹਦੇ ਦੁੱਖ ਦਰਦ ਨੂੰ ਸਮਝ ਕੇ ਉਹਦੇ ਨਾਲ ਸਟੈਂਡ ਲੈ ਕੇ ਖੜਨ ਵਾਲੇ ਹੋਣ।
ਧੰਨਵਾਦ।